ਜਿਹੜੇ ਭਰਾਵਾਂ ਦੇ ਘਰੇ AC ਲੱਗਿਆ ਵਾ, ਆਹ ਕੰਮ ਕਰ ਲਓ ਨਾ, ਤੁਹਾਡਾ AC ਜਿਹੜਾ ਬਿਜਲੀ ਖਾਵੇ, ਕੂਲਿੰਗ ਵੀ ਫੁੱਲ ਕਰੂਗਾ। ਆਮ ਤੌਰ ਤੇ ਕੀ ਹੁੰਦਾ ਬਈ, ਆਪਾਂ ਨਾ ਜਦੋਂ ਘਰੇ AC ਦੀ ਸਰਵਿਸ ਕਰਾਉਣੇ ਆ ਸਟਾਰਟਿੰਗ 'ਚ, ਜਦੋਂ AC ਚਲਾਉਣਾ ਹੁੰਦਾ ਗਰਮੀਆਂ ਦੇ ਵਿੱਚ, ਤਾਂ ਉਦੋਂ ਬਾਅਦ ਆਪਾਂ ਬਈ ਕਹਿ ਦਿੰਦੇ ਆ ਵੀ ਬਿਜਲੀ ਵੀ ਜ਼ਿਆਦਾ ਖਾਈ ਜਾਂਦਾ, ਕੂਲਿੰਗ ਵੀ ਘੱਟ ਕਰਦਾ। ਤਾਂ ਉਹਦਾ ਬਈ ਸਭ ਤੋਂ ਵੱਡਾ ਕਾਰਨ ਹੁੰਦਾ ਜਿਹੜੀਆਂ ਇਹਦੇ ਵਿੱਚ ਆਹ ਦੇਖੋ ਵੀ ਜਾਲੀਆਂ ਹੁੰਦੀਆਂ, ਇਹ ਬਿਲਕੁਲ ਰੇਤੇ ਨਾਲ ਭਰ ਜਾਂਦੀਆਂ। ਇਹਨੂੰ ਤੁਸੀਂ ਸਾਫ਼ ਕਰਨੀ ਆ, ਆਪਾਂ ਤੁਹਾਨੂੰ ਸਾਰਾ ਤਰੀਕਾ ਦੱਸਾਂਗੇ। ਤੁਹਾਡਾ AC load ਵੀ ਘੱਟ ਲਊਗਾ, ਲਾਈਫ ਵੀ ਵਧੂਗੀ, ਕੂਲਿੰਗ ਵੀ ਫੁੱਲ ਕਰੂਗਾ ਤੇ ਜਿਹੜੀ ਲਾਈਟ ਵੀ ਘੱਟ ਖਾਊਗਾ। ਆਹ ਦੇਖੋ ਵੀ ਬਿਲਕੁਲ ਬੰਦ ਹੋਈਆਂ ਪਈਆਂ ਇਹ, ਤੇ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਣਾ ਤੇ ਉਸ ਤੋਂ ਬਾਅਦ ਆਈਂ ਪਾ ਦਿਓ। ਆਪਣੀ ਫੁੱਲ ਗਾਰੰਟੀ ਆ। AC ਵਾਲੇ ਭਰਾ ਵੀ ਇਹੀ ਕਹਿੰਦੇ ਆ ਜਿਹੜੇ ਸਰਵਿਸ ਕਰਨ ਆਉਂਦੇ ਆ ਵੀ ਇਹਨੂੰ ਹਫ਼ਤੇ ਬਾਅਦ ਜਿਹੜੀਆਂ ਜਾਲੀਆਂ ਉਹ ਸਾਫ਼ ਕਰਨੀਆਂ ਚਾਹੀਦੀਆਂ, ਕਿਉਂਕਿ ਇਹਦੇ ਵਿੱਚ ਬਾਈ ਮਿੱਟੀ ਘੱਟਾ ਬਹੁਤ ਜ਼ਿਆਦਾ, ਦੇਖੋ ਤੁਸੀਂ ਵੀ ਭਰ ਜਾਂਦਾ, ਉਹਦੇ ਨਾਲ ਕੂਲਿੰਗ ਵੀ ਘੱਟ ਜਾਂਦੀ ਆ, ਲੋਡ ਲਈ ਜਾਂਦਾ AC ਨੂੰ, ਜਿਹੜਾ ਮੱਚਣ ਦਾ ਵੀ ਕਈ ਵਾਰੀ ਖਤਰਾ ਰਹਿੰਦਾ। ਤੇ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਣੇ ਆ, ਉਸ ਤੋਂ ਬਾਅਦ ਕਿਵੇਂ ਪਾਉਣੀ ਆ ਉਹ ਵੀ ਤੁਹਾਨੂੰ ਤਰੀਕਾ ਦੱਸਾਂਗੇ। ਇਸ ਤਰ੍ਹਾਂ ਬਾਈ ਆਪਾਂ ਇਹਨੂੰ ਸਾਫ਼ ਕਰਨਾ ਪਾਣੀ ਨਾਲ, ਬੁਰਸ਼ ਲੈ ਲਓ ਜੇ ਸਰਫ ਪਾ ਲਿਆ, ਕਿਉਂਕਿ ਆਪਾਂ ਤਾਂ ਬਾਈ ਹਫ਼ਤੇ ਕੁ ਬਾਅਦ ਸਾਫ਼ ਕਰ ਦਿੰਨੇ ਆ, ਪਰ ਜਿਹੜੇ ਭਰਾ ਬਾਈ ਘੱਟ ਸਾਫ਼ ਕਰਦੇ ਆ ਉਹਨਾਂ ਦੇ ਇਹ ਜਾਲੀਆਂ ਬਿਲਕੁਲ ਜਿਹੜੀਆਂ ਬੰਦ ਹੋਈਆਂ ਵੀਆਂ ਹੋਣਗੀਆਂ। ਤੇ ਇਸ ਤਰੀਕੇ ਨਾਲ ਬਾਈ ਤੁਸੀਂ ਇਹਨੂੰ ਸਾਫ਼ ਕਰਕੇ ਸਾਫ਼ ਪਾਣੀ ਨਾਲ ਤੇ ਉਹ ਧੋ ਲੈਣੀਆਂ, ਜਣਾ ਜਿੰਨਾ ਵੀ ਇਹਦੇ 'ਚ ਮਿੱਟੀ ਘੱਟਾ ਹੋਊਗਾ ਉਹ ਸਾਰਾ ਜਿਹੜਾ ਨਿਕਲ ਜਾਊਗਾ। ਤੇ ਇਸੇ ਤਰ੍ਹਾਂ ਹੀ ਆਹ ਦੋਨੇ ਜਾਲੀਆਂ ਨੂੰ ਸਾਫ਼ ਕਰਨਾ ਆਪਾਂ, ਬੁਰਸ਼ ਮਾਰ ਲੈਣਾ ਚੰਗੀ ਤਰ੍ਹਾਂ। ਜੇ ਜ਼ਿਆਦਾ ਮਿੱਟੀ ਆ ਤਾਂ ਬਾਈ ਤੁਸੀਂ ਸਰਫ ਵੀ ਮਾਰ ਸਕਦੇ ਹੋ, ਪਰ ਆਪਣੇ ਬਾਈ ਮਿੱਟੀ ਘੱਟ ਸੀ ਕਿਉਂਕਿ ਆਪਾਂ ਹਫ਼ਤੇ ਕੁ ਬਾਅਦ ਹੀ ਬਾਈ ਜਿਹੜਾ ਇਹ ਸਾਫ਼ ਕਰ ਦਿੰਨੇ ਆ। ਤੇ ਆਹ ਦੇਖੋ ਬਾਈ ਬਿਲਕੁਲ ਜਿਹੜੀਆਂ ਇਹ ਸਾਫ਼ ਹੋ ਗਈਆਂ। ਤੇ ਇਸ ਤੋਂ ਬਾਅਦ ਬਾਈ ਇਹਨੂੰ ਥੋੜੇ ਟਾਈਮ ਲਈ ਨਾ ਤੁਸੀਂ ਧੁੱਪੇ ਰੱਖ ਦਿਓ, ਜਿਹੜੀਆਂ ਇਹ ਬਿਲਕੁਲ ਕਲੀਨ ਹੋ ਜਾਣ। ਤੇ ਇਸ ਤਰ੍ਹਾਂ ਬਾਈ ਤੁਸੀਂ ਥੋੜੇ ਟਾਈਮ ਲਈ ਇਹਨੂੰ ਧੁੱਪੇ ਰੱਖ ਦਿਓ ਤੇ ਆਪਾਂ ਦੁਬਾਰੇ ਤੁਹਾਨੂੰ ਫਿੱਟ ਕਰਨੇ ਆ ਵੀ ਸਿਖਾਵਾਂਗੇ ਵੀ ਕਿਵੇਂ ਜਿਹੜੀਆਂ ਇਹਨੂੰ ਫਿੱਟ ਕਰਨਾ, ਤੇ ਤੁਹਾਡਾ ਬਿਜਲੀ ਦਾ ਵੀ ਫਾਇਦਾ ਹੋਊਗਾ ਤੇ ਕੂਲਿੰਗ ਵੀ ਫੁੱਲ ਕਰੂਗਾ ਤੇ ਨਾ ਕੋਈ ਜਿਹੜਾ AC ਤੇ ਲੋਡ ਪੈਣਾ, ਸਾਰੀਆਂ ਦਿੱਕਤਾਂ ਤੁਹਾਡੀਆਂ ਖਤਮ ਹੋ ਜਾਣਗੀਆਂ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਫਿੱਟ ਕਰਨੀ ਆ ਇਹ। ਤਾਂ ਇਸ ਤਰ੍ਹਾਂ ਬਾਈ ਆਹ ਚੀਜ਼ ਆਪਾਂ ਜਿਹੜੀ ਥੱਲੇ ਕਰਨੀ ਹੈ ਇਹਦੇ ਵਿੱਚ, ਇਹ ਧਿਆਨ ਰੱਖ ਲਓ, ਇਹਦੇ ਲੌਕ ਹੁੰਦੇ ਆ। ਤੇ ਇਸ ਤਰ੍ਹਾਂ ਆਪਾਂ ਉੱਪਰ ਇਹਨੂੰ ਚੱਕ ਕੇ ਤੇ ਐਂ ਇਹਨੂੰ ਜਾਲੀ ਨੂੰ ਜਿਹੜਾ ਆਪਾਂ ਵਿੱਚ ਫਿੱਟ ਕਰ ਦੇਣਾ ਬਿਲਕੁਲ ਜਦੋਂ ਸੁੱਕ ਜੇ ਇਹ। ਤੇ ਉਸ ਤੋਂ ਬਾਅਦ ਬਈ ਆਹ ਮਾੜਾ ਨੇੜੇ ਕਰਕੇ ਦਿਖਾ ਦਿਓ ਕੈਮਰਾ। ਆਹ ਦੇਖੋ ਬਾਈ, ਐਂ ਕਰਕੇ ਇਹਦੇ ਵਿੱਚ ਆਹ ਲੌਕ ਪਾ ਲੈਣੇ ਆ ਤੇ ਇਹਨੂੰ ਜਿਹੜਾ ਆਪਾਂ ਪ੍ਰੋਪਰ ਉੱਪਰੋਂ ਬੰਦ ਕਰ ਦਾਂਗੇ। ਤੇ ਫੇਰ ਦੇਖਿਓ ਤੁਹਾਡਾ AC ਜਿਹੜਾ ਫੁੱਲ ਕੂਲਿੰਗ ਕਰੂਗਾ ਤੇ ਬਿਜਲੀ ਵੀ ਘੱਟ ਖਾਊਗਾ ਤੇ ਲਾਈਫ ਵੀ ਵਧੂਗੀ।
ਪਿੱਛੇ ਰੱਖ। ਆਹ ਦੇਖੋ, ਆਪਾਂ ਪ੍ਰੋਪਰ ਉਸੇ ਤਰ੍ਹਾਂ ਹੀ, ਕੋਈ ਜ਼ਿਆਦਾ ਔਖਾ ਨਹੀਂ ਕੰਮ ਬਾਈ ਇਹ। ਜੇ ਆਪਾਂ ਹਫ਼ਤੇ ਕੁ ਬਾਅਦ ਕਰਦੇ ਰਵਾਂਗੇ ਨਾ, ਤਾਂ ਆਪਣਾ ਲਾਈਟ ਦਾ ਵੀ ਫਾਇਦਾ ਹੋਊਗਾ ਤੇ ਦੂਜਾ ਜਿਹੜੀ ਆਪਣੀ ਏਸੀ ਦੀ ਲਾਈਫ ਵੀ ਵਧੂਗੀ ਤੇ ਤੀਜਾ ਜਿਹੜਾ ਆਪਾਂ ਕਹੀਏ ਵੀ ਕੂਲਿੰਗ ਦਾ ਤਾਂ ਫਰਕ ਪੈਣਾ ਹੀ ਪੈਣਾ। ਇਸ ਤਰ੍ਹਾਂ ਬਾਈ ਤੁਸੀਂ ਦੋਨੇ ਜਾਲੀਆਂ ਇਹ ਜਿਹੜੀਆਂ ਪ੍ਰੋਪਰ ਫਿੱਟ ਕਰ ਦੇਣੀਆਂ ਤੇ ਉਸ ਤੋਂ ਬਾਅਦ ਜਿਹੜੇ ਆਹ ਲੌਕ ਆ ਉਹਨੂੰ ਲਾ ਕੇ ਤੇ ਆਪਾਂ ਹੁਣ ਤੁਹਾਨੂੰ ਏਸੀ ਛੱਡ ਕੇ ਦਿਖਾਉਣੇ ਆ। ਤੇ ਆਹ ਦੇਖੋ ਬਾਈ, ਹੁਣ ਛੱਡਤਾ ਆਪਾਂ ਏਸੀ ਤੇ ਇਸ ਤੋਂ ਬਾਅਦ ਭਲਾ ਤੁਸੀਂ ਸੋਲਾਂ ਤੇ ਕਰ ਲਓ, ਜਿੰਨੇ ਤੇ ਵੀ ਤੁਹਾਨੂੰ ਗਰਮੀ ਦੇ ਹਿਸਾਬ ਨਾਲ ਤੁਸੀਂ ਏਸੀ ਚਲਾ ਸਕਦੇ ਹੋ ਤੇ ਤੁਹਾਨੂੰ ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲੂਗਾ। ਤੇ ਜੇ ਤਰੀਕਾ ਵਧੀਆ ਲੱਗਿਆ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ।